ਅੱਛਾ।
ਅੰਮ੍ਰਿਤਪਾਲ ਮਹਿਰੋਂ ਜਿਹੜਾ ਵੀ ਮਤਲਬ ਉਹ ਕਹਿੰਦੇ ਲੋਕ ਹੁਣ ਕਹਿ ਰਹੇ ਆ ਵੀ ਗਲਤ ਹੈ ਚੀਜ਼, ਮੈਂ ਕਹਿ ਰਿਹਾ ਵੀ ਸਹੀ ਹੈ, ਗਲਤ ਨਹੀਂ ਹੈਗੇ।
ਹੂੰ।
ਹੁਣ ਜਿਵੇਂ ਭੈਣ ਆ ਇੱਕ, ਉਹ ਮੈਨੂੰ ਇੰਸਟਾਗ੍ਰਾਮ ਤੇ ਨਾਮ ਨਹੀਂ ਉਹਦਾ ਯਾਦ, ਪਤਾ ਨਹੀਂ ਉਹਦਾ ਨਾਮ ਕੀ ਆ, surleen ਪਤਾ ਨਹੀਂ ਕੋਈ ਐ ਆ ਨਾਮ ਆ, ਹਨਾ।
ਹਾਂ, ਬਿਲਕੁਲ ਬਿਲਕੁਲ, ਹਾਂ।
ਉਹ ਕਹਿੰਦੀ ਵੀ ਮੈਂ ਉਹਦੀ ਭੈਣ ਦੀ ਇੰਟਰਵਿਊ ਸੁਣੀ ਸੀ ਵੀ ਉਹ ਕਹਿੰਦੀ ਮੈਂ ਇਹੋ ਜਿਹੇ ਕੰਮ ਤਾਂ ਕਰਦੀ ਹਾਂ ਕਿਉਂਕਿ ਮੇਰੇ ਫਾਦਰ ਸਾਹਿਬ ਵੈਂਟੀਲੇਟਰ ਤੇ ਆ, ਹਨਾ, ਵੈਂਟੀਲੇਟਰ ਤੇ ਆ।
ਹੂੰ। ਠੀਕ ਹੈ। ਹੂੰ।
ਮੈਂ ਉਹਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਵੀ ਆਪਾਂ ਦੁੱਖ ਦੀ ਘੜੀ 'ਚ ਹੁੰਦੇ ਆ ਵੀ ਪਰਮਾਤਮਾ ਦਾ ਸਾਥ ਮੰਗਦੇ ਆ, ਹਨਾ।
ਹੂੰ। ਬਿਲਕੁਲ।
ਪਰਮਾਤਮਾ ਦਾ ਸਾਥ ਆਪਾਂ ਨੂੰ ਕਿਵੇਂ ਮਿਲੂਗਾ?
ਹੂੰ।
ਨਾਮ ਜਪ ਕਰਕੇ।
ਬਿਲਕੁਲ।
ਤੁਸੀਂ ਸਹਿਮਤ ਹੋ ਮੇਰੀ ਗੱਲ ਨਾਲ?
ਬਿਲਕੁਲ 100% ਸਹਿਮਤ ਤੁਹਾਡੀ ਗੱਲ।
ਤੇ ਸਾਨੂੰ ਨੌਜਵਾਨੀ ਨੂੰ ਉਹਨੇ ਟੀਚਰ ਕੀਤੀ ਹੈ ਭੈਣ ਨੇ, ਚੱਲ ਮੈਂ ਉਹਨੂੰ ਭੈਣ ਹੀ ਕਹਿਣਾ, ਹਨਾ।
ਹੂੰ। ਹੂੰ। ਹੂੰ।
ਉਹਨੇ ਟੀਚਰ ਕੀਤੀ ਆ, ਉਹਨੇ ਕਹਿੰਦੀ ਤੁਸੀਂ ਚੰਗੀਆਂ ਚੀਜ਼ਾਂ ਦੇਖੋ, ਇੰਨੀਆਂ ਦੇਖੋ ਕਿ ਮਾੜਾ ਬੰਦਾ ਜਿਹੜੀਆਂ ਉਹ ਚੰਗੀਆਂ ਚੀਜ਼ਾਂ ਲਿਆਉਣ ਵਾਸਤੇ ਮਜਬੂਰ ਹੋ ਜੇ।
ਹੂੰ।
ਹੁਣ ਵੀਰੇ ਮੇਰੇ ਕੋਲ ਇੰਸਟਾਗ੍ਰਾਮ ਮੈਂ ਚਲਾਈ ਜਾਂਦਾ, ਮੇਰੇ ਕੋਲ ਰੀਲ ਆ ਜੇ, ਮੈਂ ਦੇਖੋ ਨਾ ਮੈਂ ਕੀ ਅੱਖਾਂ ਬੰਦ ਕਰ ਲੂੰ ਯਾਰ, ਇਹ ਗੱਲ ਹੁੰਦੀ ਹੈ।
ਹੂੰ। ਹੂੰ। ਬਿਲਕੁਲ ਬਿਲਕੁਲ। ਪਰ ਜਿਹੜੀਆਂ ਚੀਜ਼ਾਂ ਦੇ ਉੱਪਰ ਤੁਸੀਂ ਜ਼ਿਆਦਾ ਸਰਚ ਮਾਰਦੇ ਹੋ, ਫਿਰ ਇੰਸਟਾਗ੍ਰਾਮ ਤੁਹਾਡੇ ਮੂਹਰੇ ਉਹ ਚੀਜ਼ਾਂ ਜ਼ਿਆਦਾ ਲੈ ਕੇ ਆਉਂਦਾ।
ਹਾਂਜੀ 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 ਹਾਂਜੀ।
ਇਹ ਵੀ ਚੀਜ਼ਾਂ ਹੋ ਜਾਂਦੀਆਂ।
ਨਾ ਸਰਚ ਨਹੀਂ, ਜਿਵੇਂ ਹੁਣ ਮੈਂ ਕਦੇ ਨਹੀਂ ਉਹ ਭੈਣ ਦਾ ਸਰਚ ਮਾਰਿਆ ਸੀ ਜਾਂ ਮੇਰੇ ਕੋਲ ਕਦੇ ਨਹੀਂ ਇਹੋ ਜਿਹਾ ਕੰਟੈਂਟ ਆਇਆ, ਹਨਾ।
ਹੂੰ। ਹੂੰ। ਹੂੰ।
ਜਦੋਂ ਇਹ ਮੁੱਦਾ ਉੱਠਿਆ ਕਮਲ ਕੌਰ ਵਾਲਾ, ਮੈਂ ਉਦੋਂ ਬਾਅਦ ਸਰਚ ਕਰਨੀਆਂ ਚੀਜ਼ਾਂ ਸਟਾਰਟ ਕਰੀਆਂ, ਉਦੋਂ ਬਾਅਦ ਮੇਰੇ ਕੋਲ ਆਉਣ ਲੱਗੀਆਂ, ਹਨਾ।
ਹੂੰ। ਹੂੰ।
ਹੁਣ ਵੀਰੇ ਮੇਰੇ ਕੋਲ ਇੰਸਟਾਗ੍ਰਾਮ ਮੈਂ ਚਲਾਈ ਜਾਂਦਾ, ਮੇਰੇ ਕੋਲ ਰੀਲ ਆ ਜੇ, ਮੈਂ ਦੇਖੋ ਨਾ ਮੈਂ ਕੀ ਅੱਖਾਂ ਬੰਦ ਕਰ ਲੂੰ ਯਾਰ, ਇਹ ਗੱਲ ਹੁੰਦੀ ਹੈ।
ਹੂੰ। ਹੂੰ। ਬਿਲਕੁਲ ਬਿਲਕੁਲ। ਪਰ ਜਿਹੜੀਆਂ ਚੀਜ਼ਾਂ ਦੇ ਉੱਪਰ ਤੁਸੀਂ ਜ਼ਿਆਦਾ ਸਰਚ ਮਾਰਦੇ ਹੋ, ਫਿਰ ਇੰਸਟਾਗ੍ਰਾਮ ਤੁਹਾਡੇ ਮੂਹਰੇ ਉਹ ਚੀਜ਼ਾਂ ਜ਼ਿਆਦਾ ਲੈ ਕੇ ਆਉਂਦਾ।
ਹਾਂਜੀ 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 ਹਾਂਜੀ।
ਇਹ ਵੀ ਚੀਜ਼ਾਂ ਹੋ ਜਾਂਦੀਆਂ।
ਨਾ ਸਰਚ ਨਹੀਂ, ਜਿਵੇਂ ਹੁਣ ਮੈਂ ਕਦੇ ਨਹੀਂ ਉਹ ਭੈਣ ਦਾ ਸਰਚ ਮਾਰਿਆ ਸੀ ਜਾਂ ਮੇਰੇ ਕੋਲ ਕਦੇ ਨਹੀਂ ਇਹੋ ਜਿਹਾ ਕੰਟੈਂਟ ਆਇਆ, ਹਨਾ।
ਹੂੰ। ਹੂੰ। ਹੂੰ।
ਜਦੋਂ ਇਹ ਮੁੱਦਾ ਉੱਠਿਆ ਕਮਲ ਕੌਰ ਵਾਲਾ, ਮੈਂ ਉਦੋਂ ਬਾਅਦ ਸਰਚ ਕਰਨੀਆਂ ਚੀਜ਼ਾਂ ਸਟਾਰਟ ਕਰੀਆਂ, ਉਦੋਂ ਬਾਅਦ ਮੇਰੇ ਕੋਲ ਆਉਣ ਲੱਗੀਆਂ, ਹਨਾ।
ਹੂੰ। ਕੁਛ ਕੁ ਦਿਨ ਪਹਿਲਾਂ ਜਿਹੜਾ ਕਮਲ ਕੌਰ ਦਾ ਕਾਂਡ ਹੋਇਆ, ਤੇ ਉਹਦੇ ਬਾਰੇ ਕੁਛ ਟਿੱਪਣੀ ਕੁਛ?
ਹਾਂਜੀ। ਕਮਲ ਕੌਰ ਭੈਣ, ਠੀਕ ਹੈ, ਤੇ ਉਹਦਾ ਮੁੱਦਾ ਉੱਠਿਆ ਜਿਹੜਾ ਵੀ ਮਤਲਬ ਅੰਮ੍ਰਿਤਪਾਲ ਮਹਿਰੋਂ ਨੇ ਜਿਹੜੇ ਆਪਣੇ ਉਹਨੇ ਉਹਦੀ ਜ਼ਿੰਮੇਵਾਰੀ ਲਈ ਹੈ ਕਤਲ ਦੀ, ਵੀ ਭਾਈ ਸਾਡੀ ਜ਼ਿੰਮੇਵਾਰੀ ਆ, ਸਾਡੀ ਜ਼ਿੰਮੇਵਾਰੀ 'ਚ ਕਤਲ ਹੋਇਆ ਗਾ, ਠੀਕ ਹੈ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਹੂੰ। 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 ਹੂੰ।
ਤੇ ਮੁੱਦਾ ਹੋਇਆ ਗਾ ਅੰਮ੍ਰਿਤਪਾਲ ਮਹਿਰੋਂ ਨੂੰ ਹੁਣ ਲੋਕ ਕਹਿ ਰਹੇ ਆ ਵੀ ਤੂੰ ਗਲਤ ਕੀਤਾ ਹੈ, ਹਨਾ।
ਹੂੰ।
ਮੈਂ ਕਹਿੰਦਾ ਵੀ ਗਲਤ ਨਹੀਂ ਕੀਤਾ ਯਾਰ, ਜਦੋਂ ਸਾਡੇ ਤੇ ਕੋਈ ਚੜ੍ਹ ਕੇ ਆਊਗਾ ਫਿਰ ਖਾਲਸਾ ਰਾਜ ਤਾਂ ਫਿਰ ਉਹ ਕਰੂਗਾ ਹੀ।
ਹੂੰ।
ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਤਾਂ ਆਪਣਾ ਵੀ ਪਹਿਲਾਂ ਕਿਸੇ ਨੂੰ ਕੁਝ ਕਹਿਣਾ ਨਹੀਂ, ਜਦੋਂ ਕੋਈ ਚੜ੍ਹ ਕੇ ਆ ਜੇ ਫਿਰ ਉਹਨੂੰ ਨਹੀਂ ਬਖਸ਼ਣਾ।
ਹੂੰ
ਕਿਉਂਕਿ ਦੋ ਤਿੰਨ ਵਾਰੀ ਅੰਮ੍ਰਿਤਪਾਲ ਮਹਿਰੋਂ ਨੇ ਉਹਨੂੰ ਸਮਝਾਇਆ ਸੀ, ਦੋ ਤਿੰਨ ਵਾਰੀ ਗੱਲਬਾਤ ਹੋਈ ਹੈ, ਮੈਂ ਆਪ ਉਹਦਾ ਇੰਟਰਵਿਊ ਸੁਣੀ ਹੈ।
ਹੂੰ ਹੂੰ
ਕਹਿੰਦਾ ਵੀ ਮਤਲਬ ਭਾਈ ਸਾਹਿਬ ਦੀ ਮੈਂ ਇੰਟਰਵਿਊ ਸੁਣੀ ਸੀ, ਉਹ ਕਹਿੰਦੇ ਵੀ ਮੇਰੀ 3 ਸਾਲ ਪਹਿਲਾਂ ਗੱਲ ਹੋਈ ਆ, 3 ਸਾਲ ਪਹਿਲਾਂ ਜਦੋਂ ਗੱਲ ਹੋਈ ਤੇ ਮੈਂ ਉਹਨੂੰ ਸਮਝਾਇਆ ਵੀ ਭੈਣੇ ਤੇਰੀ ਜਿਹੜੀ ਮਦਦ ਕਰਨ ਵਾਲੀ ਆ ਆਪਾਂ ਮਦਦ ਕਰ ਦਿੰਦੇ ਆ ਤੇ ਨਾਲ ਖੜੇ ਆ, ਤੈਨੂੰ ਅਸੀਂ ਕੁਝ ਕਹਿੰਦੇ ਨਹੀਂ, ਤੂੰ ਇਹ ਬੰਦ ਕਰ ਦੇ ਕੰਟੈਂਟ, ਠੀਕ ਹੈ।
ਹੂੰ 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 ਬਿਲਕੁਲ। ਹੂੰ
ਉਹ ਸਹਿਮਤ ਹੋ ਗਈ, ਮੇਰੇ ਕੋਲ ਵੀਡੀਓ ਪਈ ਹੈ ਬਕਾਇਦਾ, ਮੈਂ ਤੁਹਾਨੂੰ ਦਿਖਾ ਸਕਦਾ, ਉਹ ਮੈਂ ਸੇਵ ਕਰੀ ਵੀ ਆ ਵੀਡੀਓ।
ਠੀਕ ਹੈ। ਹੂੰ
ਤੇ ਮੈਂ ਉਹ ਸਹਿਮਤ ਹੋ ਗਈ ਭਾਈ। ਉਹ ਕਹਿੰਦੀ ਬਾਬਾ ਜੀ ਕਹਿੰਦੀ ਮੈਂ ਕਰਦੀ ਨਹੀਂ, ਹੁਣ ਕਹਿੰਦੀ ਮੈਂ ਬੰਦ ਕਰ ਦੂੰ, ਠੀਕ ਹੈ।
ਹੂੰ
ਤੇ ਉਹਨੇ ਬੰਦ ਤਾਂ ਕੀਤਾ ਨਹੀਂ, ਫਿਰ ਕੀ ਬਣਨਾ ਸੀ ਇਹ ਗੱਲ ਦਾ, ਫਿਰ ਚੱਕਤਾ ਹਨਾ। ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਮੰਨਦੇ ਹੋ ਵੀ?
ਤੁਹਾਡੀ ਵੋਟ ਜ਼ਿਆਦਾਤਰ ਅੰਮ੍ਰਿਤਪਾਲ ਮਹਿਰੋਂ ਸਾਹਿਬ ਦੀ ਵੱਲ ਨੂੰ?
ਹਾਂਜੀ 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 ਹਾਂਜੀ। ਆਪਾਂ ਤਾਂ ਇੱਕ ਗੜਗੰਜ ਸਾਹਿਬ ਨੇ ਵੀ ਕਿਹਾ, ਲਗਭਗ ਟੋਟਲੀ ਜਿਹੜੇ ਸੱਚੇ ਬੰਦੇ ਨਾਲ ਖੜੇ ਆ ਭਾਈ ਸਾਹਿਬ ਦੇ।
ਹੂੰ ਹੂੰ ਹੂੰ
ਗੜਗੰਜ ਸਾਹਿਬ ਨੇ ਕਿਹਾ, ਕਹਿੰਦੇ ਗਲਤ ਚੀਜ਼ਾਂ ਨਹੀਂ ਪ੍ਰਮੋਟ ਕਰਨੀਆਂ ਚਾਹੀਦੀਆਂ, ਅਸੀਂ ਨਾਲ ਆ ਭਾਈ ਅੰਮ੍ਰਿਤਪਾਲ ਮਹਿਰੋਂ ਦੇ।
ਹੂੰ
ਜਿਹੜੇ ਆਪਣੀ ਦਮਦਮੀ ਟਕਸਾਲ ਵਾਲੇ ਬਾਬਾ ਜੀ ਨੇ ਜਥੇਦਾਰ ਸਾਹਿਬ, ਉਹ ਵੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਹੈ।
ਹੂੰ ਹੂੰ ਹੂੰ
ਜਿਹੜੀਆਂ ਦੋ ਚਾਰ ਖੱਚਾਂ ਨੇ ਜੀ ਹੁਣ, ਮੈਂ ਖੱਚਾਂ ਹੀ ਕਹਿ ਦੂੰ ਵੀ ਜਿਵੇਂ ਹੁਣ ਗਾਤਰਾ ਪਾ ਕੇ ਆਪਾਂ ਲੋਕ ਕਹੀ ਜਾਂਦੇ ਆ ਹਨਾ ਵੀ ਇਹ ਚੀਜ਼ ਸਹੀ ਆ, ਇਹ ਚੀਜ਼ ਗਲਤ ਹੋ ਗਈ ਨਾ, ਇਹ ਚੀਜ਼ਾਂ 'ਚ ਕੋਈ ਤੰਤ ਨਹੀਂ, ਜਿਹੜਾ ਉਹ ਕੰਮ ਹੋਣਾ ਸੀ ਉਹ ਤਾਂ ਹੋ ਗਿਆ।
ਹੂੰ ਹੂੰ
ਹਾਂ
ਅੱਛਾ, ਜਦੋਂ ਆਪਾਂ ਬੈਕ ਕੈਮਰਾ ਬੈਠੇ ਸੀ, ਤੁਸੀਂ ਇੱਕ ਗੱਲ ਕਹੀ ਸੀ ਵੀ ਸੱਭੇ ਵੀਰ ਨੂੰ ਵਧਾਈਆਂ ਦੇਣੀਆਂ, ਉਹ ਕਿਸ ਗੱਲ ਨੂੰ ਲੈ ਕੇ ਦੇਣੀਆਂ?
ਹਾਂਜੀ ਹਾਂਜੀ। ਉਹਦਾ ਨਾ ਵੀਰੇ ਬਹੁਤ ਬੰਦਾ ਗਰੀਬੀ ਚ ਉੱਠਿਆ ਯਾਰ, ਉਹਦਾ ਕੱਲ ਲੈਂਟਰ ਪਿਆ ਤੇ ਹਾਂ ਵੀਡੀਓ ਵਾਇਰਲ ਹੋਈ ਤੇ ਲੈਂਟਰ ਪਿਆ ਉਹਦਾ, ਬਹੁਤ ਮੈਨੂੰ ਦਿਲ ਨੂੰ ਖੁਸ਼ੀ ਆ, ਕਿਉਂਕਿ ਤਗੜੀ ਦੀ ਤਾਂ ਹੋਣੀ ਹੋਣੀ ਆ ਵੀਰੇ ਖੁਸ਼ੀ।
ਹੂੰ ਅੱਛਾ, ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਨਾ। ਹੂੰ ਬਿਲਕੁਲ।
ਜਿਹੜਾ ਬੰਦਾ ਤਗੜਾ ਨਾ, ਤਗੜੇ ਤਾਂ ਖੁਸ਼ੀ ਦੀ ਖੁਸ਼ੀ ਆ ਉਹਨੇ ਤਾਂ, ਕਿਉਂਕਿ ਮਾਂ ਪਿਓ ਦੀ ਜਾਇਦਾਦ ਤੋਂ ਹੀ ਕਰਨਾ।
ਹੂੰ ਹੂੰ ਬਿਲਕੁਲ ਹਾਂ।
ਇਹਨੇ ਮਾੜੇ ਬੰਦੇ ਨੇ ਘਰ ਚੋਂ ਉੱਠਣਾ ਯਾਰ, ਭੁੱਖ ਵੀ ਕੱਟੀ ਐ, ਠੀਕ ਹੈ, ਦਿਹਾੜੀਆਂ ਵੀ ਕੀਤੀਆਂ, ਕਾਰਾਂ ਧੋਤੀਆਂ, ਅਕਸਰ ਹੀ ਆਪਾਂ ਵੀਡੀਓ ਦੇਖਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਹਾਂ।
ਹਾਂ, ਹੁਣ ਗਾਣੇ ਚੱਲੇ ਆ ਨਾ, ਮੈਂ ਕਹਿੰਦਾ ਘਰ ਪਾਇਆ, ਬਾ ਕਮਾਲ।
ਹੂੰ ਹੂੰ ਨਹੀਂ, ਇਹ ਕਈ ਹੁੰਦੇ ਨਾ ਲੋਕ ਜਿਵੇਂ ਕਹਿੰਦੇ ਵੀ ਚਾਂਦੀ ਦਾ ਚਮਚਾ ਲੈ ਕੇ ਜੰਮੇ ਆ, ਜਿਹਨਾਂ ਨੂੰ ਘਰ ਚੋਂ ਹੀ ਮਿਲ ਜਾਂਦਾ, ਜ਼ਮੀਨ ਜਾਇਦਾਦ ਮਿਲ ਜਾਂਦੀ ਹੈ ਹਨਾ, ਪਿਓ ਬਾਪੂ ਦਾ ਕਮਾਇਆ ਹੋਇਆ।
ਹਾਂਜੀ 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 ਹਾਂਜੀ, ਉਹੀ ਗੱਲ ਮੈਂ ਕਹਿ ਰਿਹਾ ਤੁਹਾਨੂੰ।
ਪਰ ਵਧੀਆ ਮਿਹਨਤ ਕਰਕੇ ਮੁੰਡਾ ਅੱਗੇ, ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਆ, ਮੈਂ ਤੁਹਾਨੂੰ ਕਹਿਣਾ ਵੀ ਮੈਂ ਵਧਾਈਆਂ ਦੇਣੀਆਂ।
ਹੂੰ ਬਿਲਕੁਲ। ਤੇ ਸਾਡੇ ਵੱਲੋਂ ਹੀ ਵਧਾਈਆਂ ਨੇ।
ਹਾਂਜੀ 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 ਹਾਂਜੀ
ਤੇ ਕਹਿੰਦੇ ਵਕਤ ਬਹੁਤ ਕੀਮਤੀ ਹੁੰਦਾ, ਵਕਤ ਤੋਂ ਇਜਾਜ਼ਤ ਲੈਣੀ ਵੀ ਬਣਦੀ ਹੈ ਹੁਣ।
ਵੀਰੇ। ਹਾਂਜੀ ਹਾਂਜੀ।
ਤੇ ਜਾਂਦੇ ਜਾਂਦੇ ਕੋਈ ਨਿੱਘਾ ਜਿਹਾ ਸੁਨੇਹਾ ਸਾਡੇ ਸੱਜਣਾਂ ਨੂੰ।
ਸੁਨੇਹਾ ਵੀਰੇ ਆਹੀ ਆ ਵੀ ਮਿਹਨਤ ਕਰੋ ਬਸ ਆਪਦਾ, ਰੱਬ ਨਾਲ ਸ਼ਿਕਵਾ ਨਾ ਕਰੋ ਵੀ ਰੱਬ ਨੇ ਸਾਨੂੰ ਆਹ ਨਹੀਂ ਦਿੱਤਾ ਜੀ, ਆਹ ਨਹੀਂ ਦਿੱਤਾ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ। ਨਾਮ ਸਿਮਰਨ ਕਰੋ, ਉਹ ਤੇ ਵਿਸ਼ਵਾਸ ਰੱਖੋ। ਕਹਿ ਦਿੰਦੇ ਨਾ ਵੀ ਰੱਬ ਹੈ ਨਹੀਂ, ਮੈਂ ਅਕਸਰ ਹੀ ਸੁਣਦਾ ਲੋਕ ਕਹਿ ਦਿੰਦੇ ਆ ਵੀ ਰੱਬ ਹੈ ਨਹੀਂ, ਕਿਉਂਕਿ ਜਿਹੜੇ ਦੁੱਖ ਤਕਲੀਫਾਂ 'ਚੋਂ ਬੰਦੇ ਲੰਘਦੇ ਆ, ਹਨਾ, ਤੁਸੀਂ ਸਹਿਮਤ ਹੋ ਮੇਰੀ ਗੱਲ ਨਾਲ?
ਬਿਲਕੁਲ। ਹੂੰ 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 ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਕਹਿੰਦੇ ਵੀ ਰੱਬ ਹੈ ਨਹੀਂ, ਕਿਉਂਕਿ ਉਹਨਾਂ ਨੂੰ ਬਹੁਤ ਦੁੱਖ ਝੱਲਣੇ ਪੈਂਦੇ ਨੇ, ਉਹ ਰੱਬ ਨੂੰ ਯਾਦ ਨਹੀਂ ਕਰਦੇ।
ਹੂੰ ਬਿਲਕੁਲ।
ਉਹਨਾਂ ਨੂੰ ਹੁਣ ਲੱਗਦਾ ਵੀ ਰੱਬ ਹੈ ਨਹੀਂ, ਪਰ ਰੱਬ ਤੇ ਵਿਸ਼ਵਾਸ ਕਰਕੇ ਦੇਖੋ, ਰੱਬ ਹੈਗਾ ਯਾਰ।
ਹੂੰ ਕੀ ਬਾਤ।
ਜੀ।
ਮਹਿਕਪ੍ਰੀਤ ਦੀਆਂ ਗੱਲਾਂ ਸਾਨੂੰ ਬਹੁਤ ਜਜ਼ਬਾਤੀ ਵੀ ਕਰਦੀਆਂ ਤੇ ਸੋਹਣੀਆਂ ਲੱਗਦੀਆਂ ਨੇ ਤੇ ਮੋਟੀਵੇਟ ਵੀ ਕਰਦੀਆਂ। ਤੇ ਤੁਹਾਨੂੰ ਗੱਲਾਂ ਕਿੱਦਾਂ ਦੀਆਂ ਲੱਗੀਆਂ, ਕਮੈਂਟਬਾਜ਼ੀ ਕਰਕੇ ਜਰੂਰ ਦੱਸਿਓ। Thank you, ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।